ਜੀਵਨ ਅਤੇ ਸਮਾਜ ਦੇ ਜੋ ਮਲਟੀਪਲ ਚੁਆਇਸ ਕੁਐਸਚਨ ਨੇ, ਉਹ ਕਰਾਂਗੇ। ਇਸ ਤੋਂ ਪਹਿਲਾਂ ਅਸੀਂ ਕੀਤਾ ਕਿਵੇਂ 1600 ਈਸਵੀ ਵਿੱਚ ਈਸਟ ਇੰਡੀਆ ਕੰਪਨੀ ਦੀ ਸਥਾਪਨਾ ਹੁੰਦੀ ਹੈ, ਉਹ ਭਾਰਤ ਨਾਲ ਵਪਾਰ ਕਰਨ ਵਾਸਤੇ ਆਉਂਦੀ ਹੈ। ਫਿਰ ਦੋ ਲੜਾਈਆਂ ਹੁੰਦੀਆਂ ਨੇ, ਪਲਾਸੀ ਦੀ 1757 ਵਿੱਚ, ਬਕਸਰ ਦੀ 1764 ਦੇ ਵਿੱਚ। ਫਿਰ ਉਹਨਾਂ ਨੂੰ 1765 ਦੇ ਵਿੱਚ ਇੱਕ ਮਹਾਨ ਸੰਧੀ ਹੁੰਦੀ ਆ ਇਲਾਹਾਬਾਦ ਦੀ, ਜਿਹਦੇ ਤਹਿਤ ਉਹਨਾਂ ਨੂੰ ਬੰਗਾਲ, ਬਿਹਾਰ, ਉੜੀਸਾ ਦੀ ਦੀਵਾਨੀ ਪ੍ਰਾਪਤ ਹੋ ਜਾਂਦੀ ਹੈ, ਭਾਵ ਉੱਥੋਂ ਦਾ ਭੂਮੀ ਕਰ, ਉੱਥੋਂ ਦਾ ਜੋ ਟੈਕਸ ਇਕੱਠਾ ਕਰਨ ਦਾ ਉਹ ਅਧਿਕਾਰ ਪ੍ਰਾਪਤ ਹੋ ਜਾਂਦਾ। ਕਹਿਣ ਨੂੰ ਇਹ ਹੈਗਾ, ਅੰਗਰੇਜ਼ੀ ਸਾਮਰਾਜ ਦੇ ਭਾਰਤ ਵਿੱਚ ਸਥਾਪਿਤ ਹੋਣ ਨਾਲ ਜੋ ਭਾਰਤ ਦੇ ਘਰੇਲੂ ਉਦਯੋਗ ਸੀ, ਜੋ ਭਾਰਤੀ ਉਦਯੋਗ ਸੀ, ਉਹ ਬਿਲਕੁਲ ਤਬਾਹ ਹੋ ਗਏ। ਅੰਗਰੇਜ਼ਾਂ ਨੇ ਭਾਰਤ ਵਿੱਚ ਨਵੇਂ ਉਦਯੋਗ ਲਾਏ, ਪਰ ਜਿਨ੍ਹਾਂ ਦਾ ਸਿਰਫ ਅਤੇ ਸਿਰਫ ਉਦੇਸ਼ ਸੀ ਉਹਨਾਂ ਦੇ ਸਵਾਰਥ ਨੂੰ ਪੂਰਾ ਕਰਨਾ। ਤਾਂ ਉਹਨਾਂ ਨੇ ਭਾਰਤ ਵਿੱਚ ਜੋ ਉਹਨਾਂ ਨੂੰ ਦੀਵਾਨੀ ਮਿਲੀ ਸੀ, ਸਭ ਤੋਂ ਪਹਿਲਾਂ ਬੰਗਾਲ, ਬਿਹਾਰ, ਉੜੀਸਾ ਅਤੇ ਹੌਲੀ ਹੌਲੀ ਹੋਰ ਪ੍ਰਾਂਤਾਂ ਦੀ, ਤਾਂ ਉਹਨਾਂ ਨੇ ਉੱਥੇ ਲਗਾਨ ਇਕੱਠਾ ਕਰਨ ਦੇ ਲਈ ਵੱਖ ਵੱਖ ਨੀਤੀਆਂ ਤਿਆਰ ਕੀਤੀਆਂ, ਜਿਨ੍ਹਾਂ ਦੇ ਬਾਰੇ ਅਸੀਂ ਅੱਗੇ ਹੁਣ ਕਰਾਂਗੇ। ਜੇ ਦੇਖੀਏ, ਇਹਦੇ ਵਿੱਚ ਅੰਗਰੇਜ਼ਾਂ ਨੇ ਭਾਰਤ ਵਿੱਚ ਲਗਾਨ ਇਕੱਠਾ ਕਰਨ ਲਈ ਕਈ ਪ੍ਰਬੰਧ ਲਾਗੂ ਕੀਤੇ, ਜਿਵੇਂ ਕਿ ਇਜਾਰੇਦਾਰੀ, ਜਿਹਨੂੰ ਅਸੀਂ ਠੇਕਾ ਪ੍ਰਬੰਧ ਵੀ ਕਹਿ ਦਿੰਦੇ ਹਾਂ, ਸਥਾਈ ਬੰਦੋਬਸਤ, ਮਹਿਲਵਾੜੀ ਪ੍ਰਬੰਧ, ਰਹਿਤਵਾੜੀ ਪ੍ਰਬੰਧ। ਅਸੀਂ ਇਹਨਾਂ ਬਾਰੇ ਹੁਣ ਕਰਾਂਗੇ। ਪਹਿਲਾ ਕੁਐਸਚਨ, ਜਦੋਂ 16 ਅਗਸਤ 1765 ਈਸਵੀ ਨੂੰ ਇਲਾਹਾਬਾਦ ਦੀ ਸੰਧੀ ਹੁੰਦੀ ਆ, ਤਾਂ ਅੰਗਰੇਜ਼ੀ ਈਸਟ ਇੰਡੀਆ ਕੰਪਨੀ ਨੂੰ ਬੰਗਾਲ, ਬਿਹਾਰ ਅਤੇ ਉੜੀਸਾ ਪ੍ਰਾਂਤਾਂ ਦੀ ਦੀਵਾਨੀ, ਭਾਵ ਉੱਥੋਂ ਦਾ ਭੂਮੀ ਕਰ ਜੋ ਕਿਸਾਨਾਂ ਤੋਂ ਟੈਕਸ ਲਿਆ ਜਾਂਦਾ ਸੀ, ਉਹਦਾ ਅਧਿਕਾਰ ਮਿਲ ਗਿਆ। ਤਾਂ ਉਹਨਾਂ ਨੇ ਉਸ ਸਮੇਂ ਭੂਮੀ ਕਰ ਇਕੱਠਾ ਕਰਨ ਦਾ ਕੰਮ ਕਿਸ ਨੂੰ ਦਿੱਤਾ ਸੀ? ਤਾਂ ਉਹਨਾਂ ਨੇ ਉਸ ਸਮੇਂ ਭੂਮੀ ਕਰ ਇਕੱਠਾ ਕਰਨ ਦਾ ਕੰਮ ਆਮਿਲ, ਇੱਕ ਪਦਵੀ ਸੀ, ਆਮਿਲਾਂ ਨੂੰ ਦਿੱਤਾ ਸੀਗਾ, ਜੋ ਉਸ ਸਮੇਂ ਮਤਲਬ ਅੰਗਰੇਜ਼ਾਂ ਦੇ ਤਰਫੋਂ ਟੈਕਸ ਇਕੱਠਾ ਕਰਦੇ ਸੀ, ਕਿਉਂਕਿ ਉਦੋਂ ਉਹਨਾਂ ਨੇ ਇਹ ਬਿਲਕੁਲ ਸਪਸ਼ਟ ਨਹੀਂ ਕੀਤਾ ਸੀਗਾ ਵੀ ਅਸੀਂ ਨੇ ਬੰਗਾਲ 'ਤੇ ਅਧਿਕਾਰ ਕਰ ਲਿਆ। ਉਹ ਮਤਲਬ ਇਨਡਾਇਰੈਕਟਲੀ ਕਰ ਰਹੇ ਸੀ। ਲੋਕਾਂ ਦੇ ਸਾਹਮਣੇ ਜੋ ਮੂੰਹ ਖੋਟਾ ਦਿਖਾਇਆ ਹੋਇਆ ਸੀ, ਉਹ ਨਵਾਬ ਦਾ ਦਿਖਾਇਆ ਹੋਇਆ ਸੀ, ਪਰ ਅਸਲੀ ਸ਼ਕਤੀ ਅੰਗਰੇਜ਼ਾਂ ਕੋਲ ਚਲੀ ਗਈ ਸੀ। ਲਾਰਡ ਵਾਰਨ ਹੈਸਟਿੰਗ, ਜਿਹੜਾ 1773 ਤੋਂ ਲੈ ਕੇ 1785 ਤੱਕ ਬੰਗਾਲ ਦਾ ਗਵਰਨਰ ਜਨਰਲ ਰਿਹਾ, ਨੇ ਲਗਾਨ ਇਕੱਠਾ ਕਰਨ ਲਈ ਕਿਹੜਾ ਪ੍ਰਬੰਧ ਲਾਗੂ ਕੀਤਾ ਸੀ? ਤਾਂ ਵਾਰਨ ਹੈਸਟਿੰਗ ਨੇ ਚਲਾਇਆ ਸੀਗਾ ਇਜਾਰੇਦਾਰੀ ਜਾਂ ਠੇਕਾ ਪ੍ਰਬੰਧ। ਇਹਦੇ ਵਿੱਚ ਕੀ ਸੀਗਾ? ਜਿਵੇਂ ਅੱਜ ਕੱਲ੍ਹ ਅਸੀਂ ਠੇਕੇ 'ਤੇ ਵਾਹਨ ਦਿੰਦੇ ਆਂਗੇ, ਉਸ ਪ੍ਰਕਾਰ ਉਹਨੇ 5 ਸਾਲਾਂ ਵਾਸਤੇ ਵਾਹਣ ਦੀ ਬੋਲੀ ਲਵਾਉਂਦਾ, ਠੇਕੇਦਾਰ ਬੋਲੀ ਤੈਅ ਕਰਦੇ ਅਤੇ ਜਿਹੜਾ ਠੇਕੇਦਾਰ ਸਭ ਤੋਂ ਵੱਧ ਠੇਕਾ ਦਿੰਦਾ ਸੀ, 5 ਸਾਲਾਂ ਵਾਸਤੇ ਉਹ ਭੂਮੀ ਦਾ ਮਾਲਕ ਬਣ ਜਾਂਦਾ। ਤਾਂ ਫਿਰ ਉਹ ਜਿੰਨਾ ਵਾਹਣ ਲੈਂਦਾ, ਉਹਦੇ ਅਧੀਨ ਜਿਹੜੇ ਉਹ ਤੋਂ ਕਿਸਾਨ ਅੱਗੇ ਲੈਂਦੇ ਸੀ, ਤਾਂ ਉਹ ਕਿਸਾਨਾਂ ਤੋਂ ਆਪਦੀ ਮਰਜ਼ੀ ਦੇ ਨਾਲ ਠੇਕਾ ਵਸੂਲ ਕਰਦੇ ਸੀ ਅਤੇ ਜੋ ਅੰਗਰੇਜ਼ੀ ਸਰਕਾਰ ਨਾਲ, ਬ੍ਰਿਟਿਸ਼ ਕੰਪਨੀ ਦੇ ਨਾਲ ਉਹਨਾਂ ਦਾ ਠੇਕਾ ਤੈਅ ਕੀਤਾ ਹੋਇਆ ਸੀਗਾ, ਉਹ ਨਿਸ਼ਚਿਤ ਤੌਰ 'ਤੇ ਭਰਦੇ ਜਾਂਦੇ। ਪਰ ਠੇਕੇਦਾਰ ਆਪਣੀ ਮਨਮਰਜ਼ੀ ਨਾਲ ਬਹੁਤ ਜ਼ਿਆਦਾ ਕਿਸਾਨਾਂ 'ਤੇ ਅੱਤਿਆਚਾਰ ਕਰਦੇ ਸੀ, ਤਾਂ ਜਿਹਦੇ ਕਰਕੇ ਕਿਸਾਨਾਂ ਦੀ ਆਰਥਿਕ ਹਾਲਤ ਬਹੁਤ ਮਾੜੀ ਹੋ ਗਈ ਸੀ। ਤਾਂ 1777 ਦੇ ਵਿੱਚ ਤਾਂ ਇਹ ਪਹਿਲਾਂ 5 ਸਾਲ ਵਾਸਤੇ ਕੀਤਾ ਇਹ ਠੇਕਾ, ਤਾਂ 1777 ਦੇ ਵਿੱਚ ਇੱਕ ਸਾਲ ਵਾਸਤੇ ਕਰਤਾ ਸੀ, ਪਰ ਇਹਦੇ ਬਹੁਤ ਮਾੜੇ ਪ੍ਰਭਾਵ ਨਿਕਲੇ। ਤਾਂ 1793 ਈਸਵੀ ਵਿੱਚ ਬੰਗਾਲ ਅਤੇ ਬਿਹਾਰ ਦੇ ਪ੍ਰਾਂਤਾਂ ਵਿੱਚ ਲਾਰਡ ਕਾਰਨਵਾਲਿਸ ਨੇ ਇੱਕ ਨਵਾਂ ਬੰਦੋਬਸਤ ਚਲਾਇਆ, ਜਿਹਦਾ ਨਾਂ ਸੀਗਾ ਸਥਾਈ ਬੰਦੋਬਸਤ। ਤਾਂ ਜਿਹੜਾ ਦੂਜਾ ਗਾ, ਇਹਦਾ ਆਨਸਰ ਆਊਗਾ ਇਜਾਰੇਦਾਰੀ ਜਾਂ ਠੇਕੇ ਪ੍ਰਬੰਧ। ਠੇਕੇਦਾਰੀ ਪ੍ਰਬੰਧ ਵਿੱਚ ਠੇਕੇਦਾਰ ਕਿਸਾਨਾਂ ਨੂੰ ਵੱਧ ਤੋਂ ਵੱਧ ਲੁੱਟਦੇ ਸਨ। ਇਹ ਬਿਲਕੁਲ ਸਹੀ ਆ, ਲੁੱਟਦੇ ਸਨ, ਆਪਣੀ ਮਰਜ਼ੀ ਨਾਲ ਪੈਸਾ ਵਸੂਲ ਕਰਦੇ ਸੀ, ਉਹਨਾਂ 'ਤੇ ਬਹੁਤ ਅੱਤਿਆਚਾਰ ਵੀ ਕਰਦੇ ਸੀ। ਇਹਦਾ ਆਨਸਰ ਸਹੀ ਆ। ਲਾਰਡ ਕਾਰਨਵਾਲਿਸ, ਜਿਹੜਾ 1786 ਤੋਂ ਲੈ ਕੇ 93 ਤੱਕ ਬੰਗਾਲ ਦਾ ਗਵਰਨਰ ਜਨਰਲ ਰਿਹਾ, ਨੇ ਭੂਮੀ ਲਗਾਨ ਲਈ ਕਿਹੜਾ ਪ੍ਰਬੰਧ ਸ਼ੁਰੂ ਕੀਤਾ, ਜੋ ਕਿ ਬੰਗਾਲ, ਬਿਹਾਰ, ਉੜੀਸਾ, ਬਨਾਰਸ ਅਤੇ ਉੱਤਰੀ ਭਾਰਤ, ਜਾਣੀ ਕਿ ਜਿਹੜਾ ਸਾਡਾ ਗੰਗਾ ਦਾ ਏਰੀਆ, ਇੱਧਰਲੇ ਪਾਸੇ ਉਹਨੇ ਇੱਕ ਪ੍ਰਬੰਧ ਲਾਗੂ ਕੀਤਾ, ਉਹਨੂੰ ਕਿਹਾ ਗਿਆ ਸਥਾਈ ਬੰਦੋਬਸਤ। ਭਾਵ ਉਹਨੇ ਕੀ ਕੀਤਾ, ਬਿਲਕੁਲ ਉਹਨੂੰ ਜੋ ਪਹਿਲਾਂ ਵਾਲਾ ਸੀਗਾ ਇਜਾਰੇਦਾਰੀ, ਉਹਦੇ ਉਲਟ ਪਰਮਾਨੈਂਟ ਪ੍ਰਬੰਧ ਚਲਾਤਾ, ਜਿਹਨੂੰ ਸਥਾਈ ਬੰਦੋਬਸਤ ਕਿਹਾ ਗਿਆ। ਇਹ ਯਾਦ ਕਰ ਲਿਓ ਵੀ ਕਿੱਥੇ ਕਿੱਥੇ: ਬੰਗਾਲ, ਬਿਹਾਰ, ਉੜੀਸਾ, ਬਨਾਰਸ, ਭਾਵ ਉੱਤਰੀ ਭਾਰਤ, ਗੰਗਾ ਵਾਲੇ ਇਲਾਕੇ ਦੇ ਵਿੱਚ, ਜਿੱਥੇ ਗੰਗਾ ਨਦੀ ਦਾ ਪਾਣੀ ਦੁਆਰਾ ਸਿੰਚਾਈ ਵਗੈਰਾ ਹੁੰਦੀ, ਤਾਂ ਉਹਨਾਂ ਲਈ ਸਥਾਈ ਬੰਦੋਬਸਤ। ਤਾਂ ਸਥਾਈ ਬੰਦੋਬਸਤ ਕਾਰਨ ਹਮੇਸ਼ਾ ਲਈ ਜ਼ਮੀਨ ਦਾ ਮਾਲਕ ਕੌਣ ਬਣ ਗਿਆ? ਤਾਂ ਸਥਾਈ ਬੰਦੋਬਸਤ ਦੇ ਨਾਲ ਜੋ ਜ਼ਮੀਨ ਦਾ ਮਾਲਕ ਸੀ, ਉਹ ਹਮੇਸ਼ਾ ਲਈ ਬਣ ਗਏ ਜ਼ਿਮੀਂਦਾਰ। ਜ਼ਿਮੀਂਦਾਰ ਸਰਕਾਰ ਨਾਲ ਨਿਸ਼ਚਿਤ ਦਰ ਦੇ ਅਨੁਸਾਰ ਉਹਨਾਂ ਨੂੰ ਸਰਕਾਰੀ ਖਜ਼ਾਨੇ ਵਿੱਚ ਜੋ ਲਗਾਨ ਸੀ, ਉਹ ਜਮ੍ਹਾਂ ਕਰਵਾਈ ਜਾਂਦੇ ਅਤੇ ਆਪ ਆਪਦੀ ਮਰਜ਼ੀ ਦੇ ਨਾਲ ਕਿਸਾਨਾਂ ਤੋਂ ਲਗਾਨ ਇਕੱਠਾ ਕਰਦੇ ਸੀ। ਇਹ 'ਚ ਦੋ ਪਾਸੇ ਨੁਕਸਾਨ ਹੋਇਆ ਸੀਗਾ।
ਪਹਿਲੀ ਗੱਲ ਤਾਂ ਇਹਦੇ ਨਾਲ ਕਿਸਾਨ ਬਹੁਤ ਕਰਜ਼ਈ ਹੋ ਗਏ। ਜ਼ਿਮੀਂਦਾਰ ਇੱਕ ਵਾਰੀ ਪੈਸਾ ਜਮ੍ਹਾਂ ਕਰਾ ਦਿੰਦੇ ਅਤੇ ਆਪਣੀ ਮਰਜ਼ੀ ਨਾਲ ਪੈਸਾ ਵਸੂਲ ਕਰਦੇ, ਅਤੇ ਜ਼ਿਮੀਂਦਾਰਾਂ ਦਾ ਖੇਤੀ ਜੋ ਜ਼ਮੀਨ ਸੀ ਉਹਨੂੰ ਸੁਧਾਰਨ ਵੱਲ ਕੋਈ ਧਿਆਨ ਨਹੀਂ ਸੀ, ਕਿਉਂਕਿ ਉਹ ਤਾਂ ਨਿਸ਼ਚਿਤ ਠੇਕਾ ਦਿੰਦੇ ਸੀ, ਨਿਸ਼ਚਿਤ ਉਹ ਪੱਕੇ ਮਾਲਕ ਬਣੇ ਹੋਏ ਸੀਗੇ, ਪਰ ਕਿਸਾਨ ਦੀ ਹਾਲਤ ਮਾੜੀ ਹੁੰਦੀ ਗਈ। ਦੂਜਾ ਇਸ ਨਾਲ ਸਰਕਾਰੀ ਖਜ਼ਾਨੇ ਨੂੰ ਵੀ ਘਾਟਾ ਪਿਆ ਸੀ, ਕਿਉਂਕਿ ਜੇ ਕਿਸੇ ਸਾਲ ਫਸਲ ਜ਼ਿਆਦਾ ਹੋ ਜਾਂਦੀ ਤਾਂ ਜ਼ਿਮੀਂਦਾਰ ਤਾਂ ਜੋ ਨਿਸ਼ਚਿਤ ਕੀਤਾ ਹੋਇਆ ਸੀ ਉਸ ਦੇ ਅਨੁਸਾਰ ਹੀ ਲਗਾਨ ਜਮ੍ਹਾਂ ਕਰਾਉਂਦਾ ਸੀ। ਅੱਗੇ ਇਸ ਬਾਰੇ ਹੋਰ ਵੀ ਕਰਾਂਗੇ ਅਸੀਂ। ਜ਼ਿਮੀਂਦਾਰ ਕਿਸਾਨਾਂ ਉੱਤੇ ਬਹੁਤ ਅੱਤਿਆਚਾਰ ਕਰਦੇ ਸਨ, ਬਿਲਕੁਲ ਸਹੀ ਹੈ। ਤਾਂ ਜੇ ਅਸੀਂ ਨਕਸ਼ੇ ਵਿੱਚ ਦੇਖੀਏ, ਜੋ ਸਥਾਈ ਬੰਦੋਬਸਤ ਹੈਗਾ, ਉਹ ਜਿਹੜਾ ਪੀਲੇ ਵਾਲਾ ਭਾਗ ਹੈਗਾ ਸਾਡਾ ਬਿਹਾਰ, ਬੰਗਾਲ, ਝਾਰਖੰਡ, ਉੜੀਸਾ, ਜਿੱਥੇ ਇਹਨਾਂ ਨੇ ਸਭ ਤੋਂ ਪਹਿਲਾਂ ਸ਼ੁਰੂ ਕੀਤਾ ਸੀਗਾ, ਤਾਂ ਇੱਧਰਲੇ ਪਾਸੇ ਸਥਾਈ ਬੰਦੋਬਸਤ ਇਹਨਾਂ ਨੇ ਸ਼ੁਰੂ ਕੀਤਾ ਸੀਗਾ। ਅਤੇ ਜੋ ਪੀਲੇ ਵਾਲਾ ਗਾ, ਨਕਸ਼ੇ 'ਚ ਭਰ ਕੇ ਦੇਖ ਲਿਓ, ਬਿਹਾਰ, ਬੰਗਾਲ, ਉੜੀਸਾ, ਇੱਥੇ ਇਹਨਾਂ ਨੇ ਸਥਾਈ ਬੰਦੋਬਸਤ ਸ਼ੁਰੂ ਕੀਤਾ ਸੀਗਾ। ਕਿਹਨੇ? ਲਾਰਡ ਕਾਰਨਵਾਲਿਸ ਨੇ। ਸਥਾਈ ਬੰਦੋਬਸਤ ਦੇ ਦੋਸ਼ ਦੂਰ ਕਰਨ ਲਈ 1820 ਈਸਵੀ ਵਿੱਚ ਕਿਸ ਅੰਗਰੇਜ਼ ਅਫਸਰ ਨੇ ਮਦਰਾਸ ਅਤੇ ਮੁੰਬਈ ਵਿੱਚ ਰਾਇਤਵਾੜੀ ਪ੍ਰਬੰਧ ਲਾਗੂ ਕੀਤਾ ਸੀ? ਤਾਂ ਇਹ ਕੀਤਾ ਸੀਗਾ ਅਲੈਗਜ਼ੈਂਡਰ ਰੀਡ ਅਤੇ ਥਾਮਸ ਮੁਨਰੋ। ਇਹਨਾਂ ਨੇ ਇਹ ਯੋਜਨਾ ਘੜੀ ਸੀ ਵੀ ਇੱਦਾਂ ਕਰ ਸਕਦੇ ਹਾਂ। ਰਾਇਤਵਾੜੀ ਦੇ ਅਧੀਨ ਕੀ ਸੀਗਾ? ਕਿਸ ਪ੍ਰਬੰਧ ਦੇ ਅਧੀਨ ਸਰਕਾਰ ਨੇ ਕਿਸਾਨਾਂ ਤੋਂ ਸਿੱਧਾ ਭੂਮੀ ਲਗਾਨ ਲੈਣ ਦਾ ਫੈਸਲਾ ਕੀਤਾ ਅਤੇ ਕਿਸਾਨਾਂ ਨੂੰ ਜ਼ਮੀਨ ਦੇ ਮਾਲਕ ਬਣਾ ਦਿੱਤਾ? ਤੇ ਇਹਦੇ ਵਿੱਚ ਜੋ ਰਾਇਤਵਾੜੀ ਪ੍ਰਬੰਧ ਸੀਗਾ, ਰਾਇਤ ਮਤਲਬ ਕਿਹਾ ਜਾਂਦਾ ਕਿਸਾਨ ਨੂੰ, ਭਾਵ ਜੋ ਭਲਾ ਜ਼ਿਮੀਂਦਾਰ ਵਿਚਕਾਰ ਵਿਚੋਲੇ ਪਾਏ ਸੀ, ਕਿਉਂਕਿ ਖੇਤੀ ਕਿਸਾਨ ਕਰਦਾ ਸੀ, ਜ਼ਿਮੀਂਦਾਰ ਨੂੰ ਸਥਾਈ ਮਾਲਕ ਬਣਾਤਾ, ਉਹ ਅੱਤਿਆਚਾਰ ਕਰਦਾ ਸੀ। ਤਾਂ ਸਰਕਾਰ ਨੇ ਇਸ ਦੋਸ਼ ਨੂੰ ਦੂਰ ਕਰਨ ਵਾਸਤੇ ਅਲੈਗਜ਼ੈਂਡਰ ਰੀਡ ਅਤੇ ਥਾਮਸ ਮੁਨਰੋ ਨੇ ਇਹ ਯੋਜਨਾ ਬਣਾਈ ਕਿ ਸਿੱਧਾ ਕਿਸਾਨ ਨੂੰ ਜ਼ਮੀਨ ਦਾ ਮਾਲਕ ਬਣਾਓ, ਜਿਹੜਾ ਵਿਚਕਾਰ ਦਾ ਵਿਚੋਲਾ ਬਿਨਾਂ ਕੰਮ ਕੀਤੇ, ਬਿਨਾਂ ਕੋਈ ਉਹ ਕੀਤੇ ਲਾਭ ਕਮਾ ਰਿਹਾ ਹੈਗਾ, ਤਾਂ ਉਹਨੂੰ ਵਿੱਚੋਂ ਕੱਢ ਦਈਏ। ਤਾਂ ਇਹ ਅਲੈਗਜ਼ੈਂਡਰ ਰੀਡ ਅਤੇ ਥਾਮਸ ਮੁਨਰੋ ਇਹਨਾਂ ਨੇ ਚਲਾਇਆ ਸੀਗਾ। ਕਿਸ ਪ੍ਰਬੰਧ ਦੇ ਅਧੀਨ? ਇਹ ਤਾਂ ਹੋ ਗਿਆ ਰਾਇਤਵਾੜੀ। ਰਾਇਤਵਾੜੀ ਲਗਾਨ ਪ੍ਰਬੰਧ ਦੇ ਦੋਸ਼ਾਂ ਨੂੰ ਦੂਰ ਕਰਨ ਲਈ ਉੱਤਰ ਪ੍ਰਦੇਸ਼, Punjab ਅਤੇ ਮੱਧ ਭਾਰਤ, ਇਹ ਗੰਗਾ ਦੇ ਇਲਾਕਾ, ਜਿਹੜੀ ਗੰਗਾ ਗੀ ਜ਼ਿਆਦਾਤਰ ਉਹ ਉੱਤਰ ਪ੍ਰਦੇਸ਼ ਵਿੱਚ ਵਗਦੀ ਹੈ, ਫਿਰ ਬਿਹਾਰ 'ਚ ਜਾਂਦੀ ਆ। ਤਾਂ ਇੱਥੇ ਚਲਾਇਆ ਸੀਗਾ ਮਹਿਲਵਾੜੀ। ਜੋ ਰਾਇਤਵਾੜੀ ਹੈਗਾ, ਉਹਦੇ ਵਿੱਚ ਸਿੱਧਾ ਕਿਸਾਨ ਦੇ ਨਾਲ ਹੁੰਦਾ ਸੀ, ਕਿਸਾਨ ਸਿੱਧਾ ਲਗਾਨ ਜਮ੍ਹਾਂ ਕਰਾਉਂਦਾ ਸੀ ਅਤੇ ਜਿਹੜੀ ਉਹ ਲਗਾਨ ਦੀ ਰਕਮ ਹਰੇਕ ਸਾਲ 20 ਤੋਂ 30 ਸਾਲਾਂ ਪਿੱਛੋਂ, ਮਤਲਬ ਇਹ ਕਹਤਾ ਵੀ ਜੋ ਇੱਕ ਵਾਰ ਤੈਅ ਕਰ ਲਈ, 20 ਤੋਂ 30 ਸਾਲਾਂ ਬਾਅਦ ਉਹਨੂੰ ਵਧਾਇਆ ਜਾਊਗਾ। ਫਿਰ ਕੀ ਹੋਇਆ? ਰਾਇਤਵਾੜੀ ਦੇ ਅਧੀਨ ਕੀ ਹੁੰਦਾ ਗਾ? ਕਈ ਵਾਰੀ ਫਸਲ ਨਾ ਹੁੰਦੀ ਜਾਂ ਮੀਂਹ ਜ਼ਿਆਦਾ ਪੈ ਜਾਂਦਾ ਜਾਂ ਮੀਂਹ ਨਾ ਪੈਂਦਾ ਜਾਂ ਸੋਕਾ ਪੈ ਜਾਂਦਾ, ਤਾਂ ਕਈ ਵਾਰ ਫਸਲ ਨਾ ਹੁੰਦੀ, ਪਰ ਕਿਸਾਨ ਨੂੰ ਤਾਂ ਜੋ ਤੈਅ ਕੀਤਾ ਹੋਇਆ ਸੀਗਾ, ਰਾਇਤ ਨੂੰ ਤਾਂ ਜੋ ਤੈਅ ਕੀਤਾ ਹੋਇਆ ਸੀ ਉਹ ਲਗਾਨ ਜਮ੍ਹਾਂ ਕਰਾਉਣਾ ਹੀ ਪੈਂਦਾ ਸੀ। ਇਹਦਾ ਪ੍ਰਭਾਵ ਕੀ ਪਿਆ? ਇਹਦਾ ਪ੍ਰਭਾਵ ਇਹ ਪਿਆ, ਕਿਸਾਨਾਂ ਨੂੰ ਸ਼ਾਹੂਕਾਰਾਂ ਤੋਂ ਕਰਜ਼ਾ ਲੈਣਾ ਪਿਆ, ਆਪਣੀਆਂ ਜ਼ਮੀਨਾਂ ਗਹਿਣੇ ਰੱਖਣੀਆਂ ਪਈਆਂ। ਤਾਂ ਇਸ ਤੋਂ ਅਗਲਾ ਪ੍ਰਬੰਧ ਚਲਾਇਆ ਗਿਆ ਮਹਿਲਵਾੜੀ। ਕਿਸ ਅੰਗਰੇਜ਼ ਅਧਿਕਾਰੀ ਨੇ 1822 ਈਸਵੀ ਵਿੱਚ ਮਹਿਲਵਾੜੀ ਪ੍ਰਬੰਧ ਬਾਰੇ ਕਿਹਾ ਸੀ ਵੀ ਮਹਿਲਵਾੜੀ ਪ੍ਰਬੰਧ ਚਲਾਈਏ ਆਪਾਂ Punjab, ਉੱਤਰ ਪ੍ਰਦੇਸ਼ ਦੇ ਖੇਤਰਾਂ ਦੇ ਵਿੱਚ? ਤਾਂ ਇਹ ਕਿਹਾ ਸੀ ਹੋਲਟ ਮਕੈਂਜੀ ਨੇ। ਦੇਖੋ, ਠੇਕੇਦਾਰੀ ਜਾਂ ਇਜਾਰੇਦਾਰੀ ਪ੍ਰਬੰਧ ਇਹ ਚਲਾਇਆ ਸੀਗਾ ਲਾਰਡ ਵਾਰਨ ਹੈਸਟਿੰਗਸ ਨੇ। 1793 'ਚ ਚਲਾਇਆ ਲਾਰਡ ਕਾਰਨਵਾਲਿਸ ਨੇ ਸਥਾਈ ਬੰਦੋਬਸਤ। 1820 ਦੇ ਵਿੱਚ ਅਲੈਗਜ਼ੈਂਡਰ ਰੀਡ ਅਤੇ ਥੋਮਸ ਮੁਨਰੋ ਨੇ ਚਲਾਇਆ ਸੀਗਾ ਰਾਇਤਵਾੜੀ। ਇਹ ਚਲਾਇਆ ਸੀਗਾ ਮਦਰਾਸ ਅਤੇ ਮੁੰਬਈ ਦੇ ਵਿੱਚ, ਦੱਖਣੀ ਭਾਰਤ ਵਿੱਚ ਚਲਾਇਆ ਸੀ ਇਹ ਮਦਰਾਸ ਅਤੇ ਮੁੰਬਈ ਦੇ ਵਿੱਚ ਰਾਇਤਵਾੜੀ। ਹੁਣ ਜਿਹੜਾ ਮਹਿਲਵਾੜੀ ਹੈ, ਇਹ ਚਲਾਇਆ ਕਿਹਾ ਸੀਗਾ ਹੋਲਟ ਮਕੈਂਜ਼ੀ ਨੇ, ਜੋ ਕਿ ਸਾਡਾ ਉੱਤਰ ਪ੍ਰਦੇਸ਼, Punjab ਵਾਲਾ ਖੇਤਰ ਸੀਗਾ। ਇਹ ਨਕਸ਼ਾ, ਇਹ 'ਚ ਅਸੀਂ ਸਥਾਈ ਬੰਦੋਬਸਤ ਹੈਗਾ ਪੀਲੇ ਵਾਲਾ ਬਿਹਾਰ, ਝਾਰਖੰਡ, ਬੰਗਾਲ, ਉੜੀਸੇ ਵਾਲਾ, ਅਤੇ ਜੋ ਮਹਿਲਵਾੜੀ ਹੈਗਾ ਉਹ ਉੱਤਰ ਪ੍ਰਦੇਸ਼, Punjab, ਹਰੇ ਵਾਲਾ। ਇਹ ਚਲਾਇਆ ਸੀ ਹੋਲਟ ਮਕੈਂਜੀ ਨੇ 1822 'ਚ। ਜੋ ਸਾਡਾ ਰਾਇਤਵਾੜੀ ਹੈ, ਇਹ ਦੱਖਣੀ ਭਾਰਤ ਦੇ ਵਿੱਚ ਚਲਾਇਆ ਸੀਗਾ, ਮੁੰਬਈ, ਚੇਨਈ ਅਤੇ ਇਹਦੇ ਆਸ-ਪਾਸ ਦੇ ਖੇਤਰਾਂ ਦੇ ਵਿੱਚ ਇਹ ਚਲਾਇਆ ਸੀ। ਇਹ ਤੁਸੀਂ ਨਕਸ਼ਾ ਭਰ ਕੇ ਦੇਖਿਓ ਤਾਂ ਤੁਹਾਨੂੰ ਸਮਝ ਆਊਗਾ। ਐਵੇਂ ਜੇ ਰੱਟੇ ਮਾਰਾਂਗੇ ਤਾਂ ਅਸੀਂ ਭੁੱਲ ਜਾਂਦੇ ਆਂਗੇ। ਮਹਿਲਵਾੜੀ ਪ੍ਰਬੰਧ ਅਧੀਨ ਲਗਾਨ ਦੇਣ ਦੀ ਸਾਰੀ ਜ਼ਿੰਮੇਵਾਰੀ ਕਿਸ ਦੀ ਹੁੰਦੀ ਸੀ? ਸਮੁੱਚੇ ਭਾਈਚਾਰੇ ਦੀ। ਪਿੰਡਾਂ ਵਿੱਚ ਭਾਈਚਾਰਾ ਹੁੰਦਾ ਤਾਂ ਸਮੁੱਚੇ ਭਾਈਚਾਰੇ ਨਾਲ ਇੱਕ ਲਗਾਨ ਤੈਅ ਕੀਤਾ ਜਾਂਦਾ।
ਤਾਂ ਉਹ ਫਿਰ ਭਾਈਚਾਰਾ ਆਪਸ ਵਿੱਚ ਦੇਖਦਾ ਵੀ ਕਿਹਦੇ ਕੋਲ ਇਸ ਵਾਰ ਫਸਲ ਜ਼ਿਆਦਾ ਹੋਈ ਆ, ਕਿਹਦੇ ਕੋਲ ਘੱਟ ਹੋਈ ਆ। ਉਹ ਆਪਸਦਾਰੀ ਦੇ ਵਿੱਚ ਆਪਸ ਦੇ ਵਿੱਚ ਲਗਾਨ ਇਕੱਠਾ ਕਰਦੇ ਅਤੇ ਜੋ ਸਰਕਾਰ ਨਾਲ ਤੈਅ ਕੀਤਾ ਹੋਇਆ ਲਗਾਨ ਸੀਗਾ, ਉਹ ਜਮ੍ਹਾਂ ਕਰਾ ਦਿੰਦੇ। ਜਿਨ੍ਹਾਂ ਖੇਤਰਾਂ ਵਿੱਚ ਸਰਕਾਰ ਸਿੱਧਾ ਲਗਾਨ ਲੈਂਦੀ ਸੀ, ਉਹਨਾਂ ਖੇਤਰਾਂ ਵਿੱਚ ਭੂਮੀ ਲਗਾਨ ਦਾ ਕਿੰਨਾ ਲੈਂਦੀ ਸੀ? ਰਾਇਤਵਾੜੀ, ਮਹਿਲਵਾੜੀ, ਇੱਥੇ ਸਰਕਾਰ ਨੇ ਵਿਚੋਲੇ ਕੱਢਤੇ ਸੀ ਵਿੱਚੋਂ। ਤਾਂ ਇੱਥੇ ਫਿਰ ਜੋ ਲਗਾਨ ਸੀਗਾ, ਜੋ ਲਗਾਨ ਦੀ ਦਰ ਸੀਗੀ, ਉਹ ਬਹੁਤ ਜ਼ਿਆਦਾ ਸੀ। 1/2 ਜਾਂ 3 ਸੀ, ਜਾਂ 1/3 ਤੋਂ 1/4 ਸੀ, ਜਾਂ 1/10 ਜਾਂ 1/11। ਤਾਂ ਇਹਦਾ ਆਨਸਰ ਆਊਗਾ 1/2 ਤੋਂ 1/3, ਭਾਵ ਅੱਧ, ਅੱਧ ਜਾਂ ਅੱਧ ਦਾ ਜਾਂ ਇੱਕ ਤੀਜਾ ਹਿੱਸਾ, ਜਾਂ ਅੱਧਾ ਜਾਂ ਤੀਜਾ ਹਿੱਸਾ। ਭਾਵ ਜੇ ਕਿਸੇ ਦੇ ਉਦਾਹਰਨ ਤੌਰ 'ਤੇ ਜੇ ਕਿਸੇ ਦੇ ਕੋਲ 100 ਕਿੱਲੋ ਅਨਾਜ ਹੋਇਆ ਤਾਂ 50 ਕਿੱਲੋ ਤਾਂ ਸਰਕਾਰ ਲੈ ਜਾਂਦੀ ਸੀ, ਫਿਰ ਬਾਕੀ ਦੇ 50 ਕਿੱਲੋ ਉਹਨੇ ਆਪਣਾ ਗੁਜ਼ਾਰਾ ਵੀ ਕਰਨਾ ਸੀ, ਆਪਣਾ ਪਰਿਵਾਰ ਵੀ ਪਾਲਣਾ ਸੀ। ਤਾਂ ਇਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਇਆ। ਅੰਗਰੇਜ਼ ਲਗਾਨ ਕਿਸ ਰੂਪ ਵਿੱਚ ਲੈਂਦੇ ਸਨ? ਜੋ ਨਿਸ਼ਚਿਤ ਮਿਤੀ ਦੇਣਾ ਹੀ ਪੈਂਦਾ ਸੀ। ਭਾਵ ਕਿਸੇ ਸਾਲ ਅਕਾਲ, ਹੜ੍ਹ ਜਾਂ ਸੋਕਾ ਪੈ ਜਾਂਦਾ, ਪਰ ਉਹਨਾਂ ਨੂੰ ਇਸ ਨਾਲ ਕੋਈ ਵੀ ਮਤਲਬ ਨਹੀਂ ਸੀ। ਜਿਹੜੇ ਅੰਗਰੇਜ਼ ਲਗਾਨ ਲੈਂਦੇ ਸੀ, ਉਹ ਲੈਂਦੇ ਸੀ ਨਗਦ, ਰੁਪਿਆਂ ਦੇ ਵਿੱਚ ਲੈਂਦੇ ਸੀਗੇ, ਕੋਈ ਫਸਲ ਦੇ ਵਿੱਚ ਨਹੀਂ। ਉਸ ਤੋਂ ਪਹਿਲਾਂ ਜਿਹੜੇ ਸਾਡੇ ਨਵਾਬ ਸੀਗੇ, ਉਸ ਤੋਂ ਪਹਿਲਾਂ ਅਸੀਂ ਸੱਤਵੀਂ 'ਚ ਪੜ੍ਹਿਆ ਹੈਗਾ, ਛੇਵੀਂ 'ਚ ਪੜ੍ਹਿਆ ਹੈਗਾ, ਤਾਂ ਉਦੋਂ ਜਿਹੜਾ ਲਗਾਨ ਹੁੰਦਾ ਸੀ ਉਹ ਫਸਲ ਦੇ ਰੂਪ ਵਿੱਚ ਜਾਂ ਕੋਈ ਬਗਾਰ 'ਚ ਕੰਮ ਕਰਵਾ ਲੈਂਦੇ ਜਾਂ ਰਾਜਾ ਕੋਈ ਭੇਡਾਂ ਲੈ ਲੈਂਦਾ, ਮਤਲਬ ਇਸ ਤਰ੍ਹਾਂ ਵੀ ਚੱਲਦਾ ਸੀ। ਪਰ ਅੰਗਰੇਜ਼ਾਂ ਨੇ ਬਿਲਕੁਲ ਕੰਮ ਕੈਸ਼ ਵਿੱਚ ਕਰਤਾ ਵੀ ਸਾਨੂੰ ਇਸ ਚੀਜ਼ ਨਾਲ ਕੋਈ ਮਤਲਬ ਨਹੀਂ, ਅਸੀਂ ਤਾਂ ਨਗਦ ਹੀ ਲਵਾਂਗੇ। ਇਹ ਨਕਸ਼ਾ ਗਾ, ਫੇਰ ਇੱਕ ਵਾਰ ਮੈਂ ਦਿਖਾਇਆ, ਤੁਸੀਂ ਇਹਨੂੰ ਨਕਸ਼ੇ ਨੂੰ ਘਰੇ ਭਰ ਕੇ ਦੇਖਿਓ, ਤੁਹਾਨੂੰ ਜ਼ਿਆਦਾ ਸਮਝ ਆਊਗਾ, ਕਿਉਂਕਿ ਨਕਸ਼ਾ ਭਰੇ ਬਿਨਾਂ ਗੱਲ ਨਹੀਂ ਬਣਦੀ ਹੈਗੀ। ਭਾਰਤ ਵਿੱਚ ਅੰਗਰੇਜ਼ੀ ਸ਼ਾਸਨ ਦੀ ਸਥਾਪਨਾ ਤੋਂ ਪਹਿਲਾਂ ਭਾਰਤੀ ਲੋਕਾਂ ਦਾ ਮੁੱਖ ਕਿੱਤਾ ਖੇਤੀਬਾੜੀ ਸੀ, ਪਰੰਤੂ ਭਾਰਤ ਵਿੱਚ ਅੰਗਰੇਜ਼ੀ ਰਾਜ ਹੋ ਜਾਣ ਨਾਲ ਪਿੰਡਾਂ ਦੀ ਆਤਮ ਨਿਰਭਰ ਅਰਥ ਵਿਵਸਥਾ ਨੂੰ ਬਹੁਤ ਨੁਕਸਾਨ ਹੋਇਆ। ਹਾਂ ਹੋਇਆ, ਕਿਉਂਕਿ ਪਹਿਲਾਂ ਜਿਹੜੇ ਭਾਰਤ ਦੇ ਪਿੰਡ ਸੀਗੇ ਉਹ ਆਤਮ ਨਿਰਭਰ ਸੀਗੇ। ਪਿੰਡਾਂ ਵਿੱਚ ਜੁਲਾਹੇ ਹੁੰਦੇ, ਮੋਚੀ ਹੁੰਦੇ, ਲੁਹਾਰ ਹੁੰਦੇ, ਭੰਗੀ ਹੁੰਦੇ, ਨਾਈ ਹੁੰਦੇ, ਇਹ ਸਾਰੇ ਮਿਲ ਕੇ ਪਿੰਡ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਦੇ ਸਨ ਅਤੇ ਆਪਸ ਦੇ ਵਿੱਚ ਇਹ ਅਨਾਜ ਦਾ ਵੀ ਆਦਾਨ ਪ੍ਰਦਾਨ ਕਰ ਲੈਂਦੇ ਸੀ। ਜਿਵੇਂ ਸਮਝ ਲਓ ਇੱਕ ਬੰਦੇ ਕੋਲ ਅਨਾਜ ਹੈਗਾ, ਉਹਨੇ ਨਾਈ ਤੋਂ ਵਾਲ ਕਟਾਉਣੇ ਨੇ, ਤਾਂ ਉਹ ਨਾਈ ਤੋਂ ਵਾਲ ਕਟਾ ਆਉਂਦਾ, ਉਹਦੇ ਬਦਲੇ ਅਨਾਜ ਦੇ ਆਉਂਦਾ। ਐਵੇਂ ਕਿਸੇ ਕੋਲ ਘਰੇ ਹੋਰ ਚੀਜ਼ ਹੈਗੀ ਆ, ਤਾਂ ਉਹ ਆਪਸ ਦੇ ਵਿੱਚ ਇਹਨਾਂ ਚੀਜ਼ਾਂ ਦਾ ਆਦਾਨ ਪ੍ਰਦਾਨ ਕਰ ਲੈਂਦੇ ਸੀ। ਪਰ ਜਦੋਂ ਅੰਗਰੇਜ਼ੀ ਸ਼ਾਸਨ ਆਇਆ, ਉਹਨਾਂ ਦੇ ਕਰਕੇ ਸਾਰੀ ਅਰਥ ਵਿਵਸਥਾ ਨੂੰ ਬਹੁਤ ਜ਼ਿਆਦਾ ਧੱਕਾ ਹੋਇਆ। ਅੰਗਰੇਜ਼ਾਂ ਨੇ ਕਰਤਾ ਕ੍ਰਿਸ਼ੀ ਦਾ ਵਣਜੀਕਰਨ ਕੀਤਾ ਅੰਗਰੇਜ਼ਾਂ ਨੇ। ਭਾਵ ਜਿਹੜੀ ਪਹਿਲਾਂ ਖੇਤੀ ਗੁਜ਼ਾਰੇਬੰਦੀ ਹੁੰਦੀ ਸੀ, ਪਿੰਡ ਬਸ ਜਿਹਦੇ ਕੋਲ ਜ਼ਮੀਨ ਹੁੰਦੀ ਉਹ ਆਪਸ ਦੇ ਵਿੱਚ ਖੇਤੀਬਾੜੀ ਕਰਦੇ, ਉਹਦੇ ਖੇਤ ਕੰਮ ਕਰੇ ਆਉਂਦੇ, ਆਪਸ ਦੇ ਵਿੱਚ ਆਪਣਾ ਟਾਈਮ ਪਾਸ ਕਰੀ ਜਾਂਦੇ ਸੀ। ਪਰ ਅੰਗਰੇਜ਼ਾਂ ਨੇ ਭਾਰਤ ਵਿੱਚ ਆ ਕੇ ਕੀਤਾ ਕ੍ਰਿਸ਼ੀ ਦਾ ਵਣਜੀਕਰਨ। ਭਾਵ ਉਹਨਾਂ ਨੇ ਹੁਣ ਖੇਤੀ ਨੂੰ ਗੁਜ਼ਾਰੇਬੰਦੀ ਨਹੀਂ, ਵਪਾਰਕ ਬਣਾਤਾ। ਕੋਈ ਭਾਰਤੀਆਂ ਦੇ ਲਈ ਨਹੀਂ ਬਣਾਇਆ ਸੀ, ਉਹਨਾਂ ਨੇ ਆਪਣੇ ਉਦੇਸ਼ਾਂ ਨੂੰ ਪੂਰਾ ਕਰਨ ਵਾਸਤੇ ਬਣਾਇਆ ਸੀਗਾ। ਤਾਂ ਕ੍ਰਿਸ਼ੀ ਦੇ ਵਣਜੀਕਰਨ ਵਿੱਚ ਮੁੱਖ ਫਸਲਾਂ ਕਣਕ, ਕਪਾਹ, ਤੇਲ ਦੇ ਬੀਜ, ਜਿਨ੍ਹਾਂ ਚੀਜ਼ਾਂ ਤੋਂ ਅੰਗਰੇਜ਼ਾਂ ਦੇ ਉਦਯੋਗਾਂ ਨੂੰ ਵੱਧ ਤੋਂ ਵੱਧ ਕੱਚਾ ਮਾਲ ਮਿਲ ਸਕਦਾ ਸੀ, ਉਹਨਾਂ ਨੇ ਇੱਧਰ ਉਹ ਫਸਲਾਂ ਨੂੰ ਤਰਜੀਹ ਦਿੱਤੀ। ਤਾਂ ਇਹ ਸਹੀ ਹੈ ਬਿਲਕੁਲ। ਕਣਕ, ਕਪਾਹ, ਤੇਲ, ਜਿਵੇਂ ਅਸੀਂ ਹਰੀ ਕ੍ਰਾਂਤੀ ਬਾਰੇ ਪੜ੍ਹਦੇ ਹਾਂ, ਜਿਹਦੇ ਵਿੱਚ ਕਣਕ ਅਤੇ ਚਾਵਲ ਨੂੰ ਜ਼ਿਆਦਾ ਤਰਜੀਹ ਦਿੱਤੀ ਗਈ ਸੀ ਆਜ਼ਾਦੀ ਤੋਂ ਬਾਅਦ, ਉਵੇਂ ਅੰਗਰੇਜ਼ਾਂ ਨੇ ਕੀਤਾ ਸੀਗਾ। ਕ੍ਰਿਸ਼ੀ ਦੇ ਵਣਜੀਕਰਨ ਦਾ ਇੱਕ ਸਿੱਟਾ ਕਿਸਾਨਾਂ ਵਿੱਚ ਹੌਲੀ ਹੌਲੀ ਰਾਸ਼ਟਰੀ ਜਾਗਰਤੀ ਉਤਪੰਨ ਕਰਨਾ ਵੀ ਸੀ। ਹਾਂ, ਸਹੀ ਹੈਗਾ, ਕਿਉਂਕਿ ਜਦੋਂ ਕ੍ਰਿਸ਼ੀ ਦਾ ਵਣਜੀਕਰਨ ਹੋਇਆ, ਹੁਣ ਜੋ ਕਿਸਾਨ ਸੀਗਾ ਉਹ ਸਿਰਫ ਅਤੇ ਸਿਰਫ ਆਪਣੇ ਜੋ ਪਹਿਲਾਂ ਆਤਮ ਨਿਰਭਰ ਸੀ ਪਿੰਡ ਦੀ ਅਰਥ ਵਿਵਸਥਾ, ਉਹ ਤੋਂ ਉੱਠ ਗਏ, ਕਿਉਂਕਿ ਉਹਨਾਂ ਨੇ ਇੱਕ ਨਿਸ਼ਚਿਤ ਲਗਾਨ ਜਮ੍ਹਾਂ ਕਰਾਉਣਾ ਹੁੰਦਾ ਸੀ ਅਤੇ ਉਹ ਲਗਾਨ ਤੋਂ ਇਲਾਵਾ ਉਹਨਾਂ ਨੇ ਹੋਰ ਵੀ ਫਸਲ ਆਪਣਾ ਪੇਟ ਭਰਨ ਵਾਸਤੇ ਅਤੇ ਫਸਲ ਨੂੰ ਵੇਚ ਕੇ ਆਪਣਾ ਪਰਿਵਾਰ ਚਲਾਉਣ ਵਾਸਤੇ ਉਹਨਾਂ ਨੇ ਹੋਰ ਕੰਮ ਵੀ ਕਰਨਾ ਹੁੰਦਾ ਸੀ। ਤਾਂ ਕ੍ਰਿਸ਼ੀ ਦੇ ਵਣਜੀਕਰਨ ਨਾਲ ਜਿਹੜੇ ਕਿਸਾਨ ਤੇ ਉਹ ਮੰਡੀਆਂ ਵਿੱਚ ਜਾਣ ਲੱਗੇ, ਉੱਥੇ ਉਹਨਾਂ ਨੂੰ ਪਤਾ ਲੱਗਣ ਲੱਗਿਆ, ਤਾਂ ਉਹਨਾਂ ਵਿੱਚ ਰਾਸ਼ਟਰੀ ਜਾਗਰਤੀ ਉਤਪੰਨ ਕਰਨਾ ਵੀ ਕ੍ਰਿਸ਼ੀ ਦੇ ਵਣਜੀਕਰਨ ਦਾ ਇੱਕ ਸਿੱਟਾ ਰਿਹਾ। ਕਿਸਾਨ ਨੂੰ ਆਪਣੀ ਫਸਲ ਮੰਡੀ ਵਿੱਚ ਕਿਸ ਦੀ ਸਹਾਇਤਾ ਨਾਲ ਵੇਚਣੀ ਪੈਂਦੀ ਸੀ? ਜਿਹੜਾ ਕਿ ਜ਼ਿਆਦਾ ਮੁਨਾਫਾ ਆਪ ਲੈ ਲੈਂਦਾ ਸੀ ਅਤੇ ਕਿਸਾਨ ਨੂੰ ਉਸਦੀ ਫਸਲ ਦਾ ਪੂਰਾ ਮੁੱਲ ਨਹੀਂ ਮਿਲਦਾ ਸੀ। ਤਾਂ ਅਸੀਂ ਹੁਣ ਵੀ ਜਦੋਂ ਮੰਡੀ 'ਚ ਕੋਈ ਫਸਲ ਵੇਚਣ ਜਾਂਦੇ ਆਂਗੇ, ਤਾਂ ਅਸੀਂ ਸਿੱਧੀ ਫਸਲ ਨਹੀਂ ਵੇਚਦੇ, ਅਸੀਂ ਆੜ੍ਹਤੀਏ ਦੇ ਵਿੱਚ ਦੀ ਦਿੰਦੇ ਹਾਂ। ਤਾਂ ਜਿਹੜੇ ਆੜ੍ਹਤੀਏ ਸੀ, ਆੜ੍ਹਤੀਏ ਮੁਨਾਫਾ ਜ਼ਿਆਦਾ ਕਮਾ ਲੈਂਦੇ ਸੀ ਅਤੇ ਕਿਸਾਨ ਦੇ ਪੱਲੇ ਬਹੁਤ ਘੱਟ ਪਾਉਂਦੇ ਸੀਗੇ। ਇਹ ਗੱਲਾਂ ਅੱਜ ਕੱਲ੍ਹ ਵੀ ਚੱਲਦੀਆਂ ਨੇਗੀਆਂ। ਤਾਂ ਆੜ੍ਹਤੀਏ ਫਸਲ ਦਾ ਪੂਰਾ ਮੁੱਲ ਨਹੀਂ ਦਿੰਦੇ ਸੀ। ਬੰਗਾਲ ਦੇ ਸਥਾਈ ਬੰਦੋਬਸਤ ਅਨੁਸਾਰ ਅੰਗਰੇਜ਼ਾਂ ਨੇ ਇੱਕ ਵਿਕਰੀ ਕਾਨੂੰਨ ਲਾਗੂ ਕੀਤਾ, ਜਿਸ ਅਨੁਸਾਰ ਹਰੇਕ ਜ਼ਿਮੀਂਦਾਰ ਨੂੰ ਇੱਕ ਨਿਸ਼ਚਿਤ ਮਿਤੀ ਨੂੰ ਭੂਮੀ ਕਰ ਦੀ ਰਕਮ ਸਰਕਾਰੀ ਖਜ਼ਾਨੇ ਵਿੱਚ ਜਮ੍ਹਾਂ ਕਰਾਉਣੀ ਪੈਂਦੀ ਸੀ। ਜੇਕਰ ਜਮ੍ਹਾਂ ਨਹੀਂ ਕਰਵਾਉਂਦਾ ਸੀ ਤਾਂ ਉਸ ਦੀ ਭੂਮੀ ਕਿਸੇ ਹੋਰ ਜ਼ਿਮੀਂਦਾਰ ਨੂੰ ਵੇਚ ਕੇ ਜੋ ਉਸਦਾ ਭੂਮੀ ਲਗਾਨ ਬਣਦਾ ਸੀ, ਉਹ ਉਸ ਵਿੱਚੋਂ ਕੱਟ ਲਿਆ ਜਾਂਦਾ ਸੀ। ਤਾਂ ਕਿਹੜੀ ਤਰੀਕ ਨਿਸ਼ਚਿਤ ਕੀਤੀ ਗਈ ਸੀਗੀ ਵੀ ਇਸ ਤਰੀਕ ਤੱਕ ਤੁਹਾਨੂੰ ਹਰ ਹੀਲੇ ਜੋ ਭੂਮੀ ਲਗਾਨ ਹੈਗਾ ਉਹ ਜਮ੍ਹਾਂ ਕਰਾਉਣਾ ਹੀ ਕਰਾਉਣਾ ਪਊਗਾ? ਤਾਂ ਉਹ ਸੀ ਸਾਡੀ 31 ਮਾਰਚ। ਜਿਵੇਂ ਅਸੀਂ ਪੜ੍ਹਦੇ ਆਂਗੇ ਵੀ ਸਾਡਾ ਜਿਹੜਾ ਬਜਟ ਹੁੰਦਾ ਗਾ, ਪਹਿਲਾਂ ਉਹ ਵੀ ਮਤਲਬ 1 ਅਪ੍ਰੈਲ ਤੋਂ ਸ਼ੁਰੂ ਹੁੰਦਾ ਸੀ ਅਤੇ 31 ਮਾਰਚ ਤੱਕ ਸਾਲ ਖਤਮ ਹੁੰਦਾ ਸੀ। ਹੁਣ ਇਹਨਾਂ ਨੇ ਵੀ ਲੇਖਾ ਜੋਖਾ 31 ਮਾਰਚ ਤੱਕ ਕਰਨਾ ਹੁੰਦਾ ਸੀ ਵੀ ਜਿੰਨਾ ਲਗਾਨ ਤੈਅ ਕੀਤਾ ਹੋਇਆ ਗਾ, ਤੁਸੀਂ 31 ਮਾਰਚ ਤੱਕ ਹਰ ਹੀਲੇ ਜਮ੍ਹਾਂ ਕਰਵਾਉਣਾ ਹੀ ਤੁਹਾਨੂੰ ਕਰਵਾਉਣਾ ਪਊਗਾ। ਅਤੇ ਇਹਦੇ ਨਾਲ ਜਿਹੜੇ ਜ਼ਿਮੀਂਦਾਰ ਸੀਗੇ, ਉਹਨਾਂ ਦੀ ਹਾਲਤ ਮਾੜੀ ਹੋਣ ਲੱਗ ਗਈ ਸੀ। ਦੂਜਾ ਜਿਹੜਾ ਪਹਿਲਾਂ ਉਹਨਾਂ ਨੂੰ ਕੋਈ ਰਾਜਿਆਂ ਵੱਲੋਂ ਹੋਰ ਉਹਨਾਂ ਨੂੰ ਜਗੀਰਾਂ ਮਿਲੀਆਂ ਹੋਈਆਂ ਸੀ ਇਨਾਮ ਦੇ ਵਜੋਂ, ਉਹਨਾਂ ਨੇ ਕੋਈ ਬਹਾਦਰੀ ਵਾਲਾ ਕੰਮ ਕੀਤਾ ਹੁੰਦਾ ਸੀ ਜਾਂ ਰਾਜਾ ਖੁਸ਼ ਹੋ ਜਾਂਦਾ ਸੀ, ਉਹਨਾਂ ਸਾਰੀਆਂ ਜਗੀਰਾਂ ਉੱਤੇ ਵੀ ਅੰਗਰੇਜ਼ਾਂ ਨੇ ਟੈਕਸ ਲਾ ਤਾ ਸੀ, ਜਿਹਦੇ ਕਰਕੇ Punjab ਦੇ ਪਟਿਆਲਾ, ਰਾਵਲਪਿੰਡੀ, ਕਈ ਪਿੰਡਾਂ, ਕਈ ਸ਼ਹਿਰਾਂ ਵਿੱਚ ਅਤੇ ਕਈ ਪਿੰਡਾਂ ਵਿੱਚ 1849 ਈਸਵੀ ਵਿੱਚ ਅੰਗਰੇਜ਼ਾਂ ਦੇ ਖਿਲਾਫ ਵਿਦਰੋਹ ਵੀ ਹੋਏ ਸੀ, ਜਿਹਨੂੰ ਕਿਸਾਨ ਵਿਦਰੋਹ ਕਿਹਾ ਜਾਂਦਾ। Punjab ਦੇ ਵੱਖ ਵੱਖ ਭਾਗਾਂ ਜਿਵੇਂ ਕਿ ਪਟਿਆਲਾ ਅਤੇ ਰਾਵਲਪਿੰਡੀ ਵਿੱਚ ਕਿਸਾਨ ਵਿਦਰੋਹ ਹੋਏ। ਕਿਉਂ ਹੋਏ ਸੀਗੇ? ਕਿਉਂਕਿ ਅੰਗਰੇਜ਼ਾਂ ਨੇ 31 ਮਾਰਚ ਇੱਕ ਡੈਡਲਾਈਨ ਦੇ ਤੀ ਵੀ ਤੁਹਾਨੂੰ ਲਗਾਨ ਜਮ੍ਹਾਂ ਕਰਾਉਣਾ ਹੀ ਪਊਗਾ, ਨਹੀਂ ਤੁਹਾਡੀ ਜ਼ਮੀਨ ਵੇਚ ਦਿੱਤੀ ਜਾਊਗੀ। ਅਤੇ ਉਸ ਤੋਂ ਇਲਾਵਾ ਜੋ ਉਹਨਾਂ ਨੂੰ ਇਨਾਮ ਵਜੋਂ ਜ਼ਮੀਨਾਂ ਮਿਲੀਆਂ ਹੋਈਆਂ ਸੀਗੀਆਂ, ਉਹਨਾਂ ਉੱਤੇ ਵੀ ਸਰਕਾਰ ਨੇ ਟੈਕਸ ਲਗਾ ਦਿੱਤਾ ਸੀ, ਜਿਹੜਾ ਅਸੀਂ ਅੱਗੇ ਕਰਾਂਗੇ 1857 ਈਸਵੀ ਦਾ ਵਿਦਰੋਹ, ਉਹਨੂੰ ਕਿਸਾਨਾਂ ਦਾ ਵਿਦਰੋਹ ਵੀ ਕਿਹਾ ਜਾਂਦਾ। 1858 ਈਸਵੀ ਤੋਂ 1860 ਈਸਵੀ ਤੱਕ ਕਿੱਥੋਂ ਦੇ ਵੱਡੇ ਇਲਾਕੇ ਵਿੱਚ ਨੀਲ ਵਿਦਰੋਹ ਫੈਲ ਗਿਆ ਸੀ? ਕਿਉਂਕਿ ਜਿਹੜਾ ਨੀਲ ਦੀ ਖੇਤੀ ਸੀ, ਨੀਲ ਦੀ ਖੇਤੀ ਹੁੰਦੀ ਸੀ ਗਰਮ ਇਲਾਕੇ ਦੇ ਵਿੱਚ ਅਤੇ ਸਿੱਲਾ ਤਾਂ ਨੀਲ ਦਾ ਇੱਕੋ ਸੀ, ਜਿੱਥੇ ਨੀਲ ਦੀ ਖੇਤੀ ਹੋ ਜਾਂਦੀ ਤਾਂ ਉੱਥੋਂ ਦੀ ਜਿਹੜੀ ਫਸਲ ਦਾ ਉਪਜਾਊਪਣ ਸੀ, ਉਪਜਾਊ ਸ਼ਕਤੀ ਸੀ, ਉਹ ਬਹੁਤ ਖਤਮ ਹੋ ਜਾਂਦੀ ਸੀ। ਤਾਂ ਕਰਕੇ ਅੰਗਰੇਜ਼ਾਂ ਨੇ ਧੱਕੇ ਨਾਲ, ਕਿਉਂਕਿ ਉੱਧਰ ਉਦਯੋਗ ਲੱਗੇ ਸੀ ਇੰਗਲੈਂਡ ਦੇ ਵਿੱਚ, ਤਾਂ ਨੀਲ, ਜਿਹਨੂੰ ਅਸੀਂ ਅੱਜ ਕੱਲ੍ਹ Punjab 'ਚ ਲਜ਼ਬਰ ਵੀ ਕਹਿ ਦਿੰਦੇ ਹਾਂ ਜਾਂ ਨੀਲ ਚਿੱਟੇ ਕੱਪੜਿਆਂ ਨੂੰ ਦਿੰਦੇ ਆਂਗੇ, ਤਾਂ ਉਦੋਂ ਇਹ ਸਾਰੇ ਨੀਲ ਦੀ ਖੇਤੀ ਹੁੰਦੀ ਸੀ। ਨੀਲ ਦਾ ਬੂਟਾ ਹੁੰਦਾ ਸੀ, ਜਿਹਤੋਂ ਸੁਕਾ ਕੇ ਨੀਲਾ ਰੰਗ ਤਿਆਰ ਕੀਤਾ ਜਾਂਦਾ ਸੀ ਅਤੇ ਭਾਰਤੀਆਂ 'ਤੇ ਅੱਤਿਆਚਾਰ ਕਰਦੇ। ਤਾਂ ਕਰਕੇ ਫਿਰ 1858 ਈਸਵੀ ਤੋਂ 60 ਤੱਕ ਬੰਗਾਲ ਅਤੇ ਬਿਹਾਰ ਦੇ ਕਈ ਖੇਤਰਾਂ ਦੇ ਵਿੱਚ ਨੀਲ ਵਿਦਰੋਹ ਵੀ ਹੋਏ ਸੀ।
1866 ਤੋਂ 1868 ਈਸਵੀ ਵਿੱਚ ਨੀਲ ਦੀ ਖੇਤੀ ਵਿਰੁੱਧ ਕਿੱਥੇ ਵਿਦਰੋਹ ਹੋਇਆ? 58 ਤੋਂ 60 ਤੱਕ ਤਾਂ ਉਹਦੀ ਬੰਗਾਲ ਅਤੇ ਬਿਹਾਰ। ਮੇਨ ਜਿਹੜੇ ਮੇਨ ਨੀਲ ਵਿਦਰੋਹ ਨੇ, ਉਹ ਬੰਗਾਲ ਅਤੇ ਬਿਹਾਰ ਦੇ ਖੇਤਰਾਂ ਵਿੱਚ ਹੀ ਹੋਏ ਸੀ। ਤਾਂ 1866 ਤੋਂ 1868 ਵਿੱਚ ਇੱਕ ਹੋਰ ਵਿਦਰੋਹ ਹੁੰਦਾ, ਉਹ ਹੁੰਦਾ ਗਾ ਬਿਹਾਰ ਦੇ ਚੰਪਾਰਨ 'ਚ। ਹੁੰਦਾ ਬਿਹਾਰ 'ਚ ਹੀ ਆ, ਪਰ ਬਿਹਾਰ ਦਾ ਚੰਪਾਰਨ ਖੇਤਰ ਦੇ ਵਿੱਚ ਹੋਇਆ ਸੀ। ਇਹ ਨੀਲ ਸੰਕਟ ਕਦੋਂ ਤੱਕ ਜਾਰੀ ਰਿਹਾ? 20ਵੀਂ ਸਦੀ ਦੇ ਆਰੰਭ ਵਿੱਚ ਮੋਹਨਦਾਸ ਕਰਮਚੰਦ ਗਾਂਧੀ ਨੇ ਜਦ ਤੱਕ ਕਿਸਾਨਾਂ ਦੇ ਹੱਕ ਵਿੱਚ ਸਮਰਥਨ ਨਹੀਂ ਕੀਤਾ, ਅੱਗੇ ਉਹਨਾਂ ਨੇ ਮਹਾਤਮਾ ਗਾਂਧੀ ਜੀ ਆ ਜਾਂਦੇ ਨੇ ਭਾਰਤ ਦੀ ਰਾਜਨੀਤੀ ਵਿੱਚ, ਉਹ ਦੇਖਦੇ ਨੇ ਭਾਰਤੀਆਂ ਦੇ ਕਿਸ ਤਰ੍ਹਾਂ ਭਾਰਤੀਆਂ ਨਾਲ ਧੱਕਾ ਹੋ ਰਿਹਾ ਗਾ। ਫਿਰ ਉਹਨਾਂ ਨੇ ਇਹਨਾਂ ਕਿਸਾਨਾਂ ਦੇ ਹੱਕ ਵਿੱਚ ਵਿਦਰੋਹ ਵੀ, ਮਤਲਬ ਭੁੱਖ ਹੜਤਾਲ ਵੀ ਰੱਖੀ ਸੀਗੀ। ਉਹ ਅਸੀਂ ਅੱਗੇ ਕਰਾਂਗੇ। ਤਾਂ ਇਹ ਸੀ ਸਾਡੇ ਪਾਠ ਨੰਬਰ 12 ਦੇ ਕੁਐਸਚਨ ਆਨਸਰ, ਅਤੇ ਇਹ ਸਹੀ ਆ। ਇਹ ਨਕਸ਼ਾ ਦੇਖੋ, ਅਸੀਂ ਪਹਿਲਾਂ ਪਲਾਸੀ ਪੜ੍ਹਿਆ ਸੀ। ਸਭ ਤੋਂ ਪਹਿਲਾਂ ਪਲਾਸੀ ਕਿੱਥੇ ਸੀਗਾ? ਪਲਾਸੀ ਹੈਗਾ ਸਾਡਾ ਬੰਗਾਲ ਦੇ ਵਿੱਚ। ਫਿਰ ਅਸੀਂ ਕਹੀਏ ਬਕਸਰ, ਜੋ ਬਕਸਰ ਹੈਗਾ ਉਹ ਕਿੱਥੇ ਆ ਸਾਡਾ? ਉਹ ਹੈਗਾ ਸਾਡਾ ਬਿਹਾਰ ਦੇ ਵਿੱਚ। ਫਿਰ ਅਵਧ ਬਾਰੇ ਕੀਤਾ ਸੀ ਅਸੀਂ ਨੇ, ਇਹ ਹੈਗਾ ਸਾਡਾ ਉੱਤਰ ਪ੍ਰਦੇਸ਼ ਦੇ ਵਿੱਚ। ਇਹ ਪਿਛਲੇ ਪਾਠ ਵਾਲਾ ਨਕਸ਼ਾ ਮੈਂ ਇੱਧਰ ਲੈ ਕੇ ਆਇਆ ਤਾਂ ਕਿ ਤੁਹਾਨੂੰ ਥੋੜ੍ਹਾ ਜਿਹਾ ਹੋਰ ਗਿਆਨ ਹੋ ਜੇ। ਇਹ ਥੋੜ੍ਹਾ ਆਪਣੇ ਕਰਨ ਦਾ ਕੰਮ ਹੈਗਾ, ਜਿਹੜਾ ਆਪਾਂ ਕੁਐਸਚਨ ਆਨਸਰ ਕੀਤੇ ਨੇ, ਇਹ ਤੁਸੀਂ ਆਪ ਕਰਕੇ ਦੇਖਿਓ। ਕੋਈ ਦਿੱਕਤ ਆਊ ਚਾਹੇ ਕਮੈਂਟ ਕਰ ਦਿਓ, ਚਾਹੇ ਮੈਨੂੰ ਮੇਰੇ ਨੰਬਰ 'ਤੇ ਮੈਸੇਜ ਕਰ ਦਿਓ। ਕੋਈ ਵੀਡੀਓ ਵਿੱਚ ਵਾਧ ਘਾਟ ਹੁੰਦੀ ਆ, ਕੋਈ ਗੱਲ ਨਹੀਂ ਸਮਝ ਆਉਂਦੀ, ਤਾਂ ਉਹਨੂੰ ਜ਼ਰੂਰ ਦੱਸਿਆ ਕਰੋ, ਉਹਦੇ ਵਿੱਚ ਇੰਪਰੂਵਮੈਂਟ ਕੀਤੀ ਜਾਊਗੀ। ਇਹ ਖਾਲੀ ਸਥਾਨ ਨੇਗੇ, ਇਹ ਕਰਕੇ ਦੇਖਿਓ। ਅੱਗੇ ਸਹੀ ਗਲਤ ਆ ਗਏ। ਇਹ ਸਾਰਾ ਜਿਹੜਾ ਆਪਾਂ ਪਾਠ ਦੇ ਕੁਐਸਚਨ ਆਨਸਰ ਕੀਤੇ ਨੇ, ਉਹਦੇ ਵਿੱਚੋਂ ਹੀ ਆ। ਇਹ ਸਹੀ ਗਲਤ ਆ ਗਏ। ਫਿਰ ਸਹੀ ਗਲਤ ਤੋਂ ਅੱਗੇ ਸਾਡੇ ਸਹੀ ਮਿਲਾਨ ਆ ਗਏ। ਇਸ ਨੂੰ ਮੈਂ ਦੱਸਿਆ ਸੀ ਕਿਹਨੇ ਕਿਹੜਾ ਪ੍ਰਬੰਧ ਚਲਾਇਆ ਸੀਗਾ। ਇਹ ਤੁਸੀਂ ਕਰਕੇ ਦੇਖਿਓ, ਇਹਦਾ ਥੋੜ੍ਹੀ ਪ੍ਰੈਕਟਿਸ ਹੋ ਜਾਊ, ਤੁਹਾਨੂੰ ਪਤਾ ਲੱਗੂਗਾ ਸਾਨੂੰ ਕਿੰਨਾ ਕੁ ਸਮਝ ਆਇਆ। ਅਤੇ ਬਾਕੀ।